The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਤਾਂ ਭਾਰਤੀ ਫੌਜ ਦੇ ਦੋ ਜਵਾਨ ਭਰਾਵਾਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਭਾਰਤੀ ਫੌਜ ਦੇ ਦੋ ਜਵਾਨ ਭਰਾ ਇਨਸਾਫ ਦੀ ਮੰਗ ਲੈ ਕੇ ਮਾਨਸਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ ਨੇ, ਜਿੱਥੇ ਭਾਰਤੀ ਫੌਜ ਦੇ ਦੋ ਜਵਾਨ ਭਰਾਵਾਂ ਨੇ ਆਖਿਆ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਸਾਨੂੰ ਭੁੱਖ ਹੜਤਾਲ ਕਰਨ ਦੇ ਲਈ ਮਜਬੂਰ ਹੋਣਾ ਪਵੇਗਾ। ਤਾਂ ਭਾਰਤੀ ਫੌਜ ਦੇ ਵਿੱਚ ਤਾਇਨਾਤ ਦੋ ਭਰਾ ਨੇ ਜਿਹੜੇ ਪਿਛਲੇ ਡੇਢ ਸਾਲ ਤੋਂ ਲਗਾਤਾਰ ਇਨਸਾਫ ਦੇ ਲਈ ਸਰਕਾਰੀ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਲਗਾਉਂਦੇ ਨਜ਼ਰ ਆ ਰਹੇ ਨੇ। ਤਾਂ ਡਿਊਟੀ ਤੋਂ ਛੁੱਟੀ ਲੈ ਕੇ ਦੋਵੇਂ ਭਰਾ ਅੱਜ ਮਾਨਸਾ ਪਹੁੰਚ ਗਏ। ਤਾਂ ਦੋਵੇਂ ਭਰਾ ਨੇ ਜਿਹੜੇ ਮਾਨਸਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ ਤੇ ਉਹਨਾਂ ਦਾ ਆਖਣਾ ਹੈ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਦੋਵੇਂ ਭਰਾ ਭੁੱਖ ਹੜਤਾਲ ਦੇ ਉੱਤੇ ਆ ਬੈਠਣ ਦੇ ਲਈ ਮਜਬੂਰ ਹੋਣਗੇ। ਤਾਂ ਇਹਨਾਂ ਦੋਵੇਂ ਭਰਾਵਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਨਸਾਫ ਦੇ ਲਈ ਭਾਵੁਕ ਅਪੀਲ ਵੀ ਕੀਤੀ ਗਈ ਹੈ। ਤਾਂ ਭਾਰਤੀ ਫੌਜ ਦੇ ਵਿੱਚ ਤਾਇਨਾਤ ਸੋਨੂ ਸਿੰਘ ਅਤੇ ਰਾਜਿੰਦਰ ਸਿੰਘ ਜੰਮੂ ਕਸ਼ਮੀਰ ਅਤੇ ਰਾਜਸਥਾਨ ਦੇ ਵਿੱਚ ਭਾਰਤੀ ਸਰਹੱਦਾਂ ਦੇ ਉੱਤੇ ਆਪਣੀ ਡਿਊਟੀ ਨਿਭਾ ਰਹੇ ਨੇ, ਪਰ ਮਾਨਸਾ ਦੇ ਬੁਢਲਾਡਾ ਦੇ ਵਿੱਚ ਉਹਨਾਂ ਦੇ ਘਰ ਨੇੜੇ ਇੱਕ ਉਦਯੋਗ ਸਥਾਪਿਤ ਹੋਣ ਕਾਰਨ ਉਦਯੋਗ ਦੀ ਰਾਖ ਹੈ ਜਿਹੜੀ ਇਹਨਾਂ ਦੋਵੇਂ ਭਰਾਵਾਂ ਦੇ ਘਰ ਦੇ ਵਿੱਚ ਪਹੁੰਚ ਰਹੀ ਹੈ, ਜਿਸ ਕਾਰਨ ਇਹਨਾਂ ਪਰਿਵਾਰ ਦੇ ਜਿਸ ਕਰਕੇ ਇਸ ਪਰਿਵਾਰ ਦੇ ਬੱਚੇ ਨੇ ਜਿਹੜੇ ਰਾਤ ਨੂੰ ਸੌ ਨਹੀਂ ਪਾ ਰਹੇ। ਤੇ ਦੋਵੇਂ ਭਰਾਵਾਂ ਨੇ ਹੁਣ ਐਸਡੀਐਮ, ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਬੁਢਲਾਡਾ ਦੇ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਤਾਂ ਇੱਕ ਉਦਯੋਗ ਹੈ ਜਿਹੜਾ ਉਹ ਸਥਾਪਿਤ ਕੀਤਾ ਜਾ ਰਿਹਾ ਤੇ ਇਸ ਉਦਯੋਗ ਦੀ ਰਾਖ ਇਹਨਾਂ ਦੇ ਘਰ ਪਹੁੰਚ ਰਹੀ ਹੈ ਤੇ ਨਾਲ ਹੋਰ ਘਰ ਨੇ ਜਿਹੜੇ ਉਹਨਾਂ ਨੂੰ ਵੀ ਆ ਪ੍ਰਦੂਸ਼ਿਤ ਕਰ ਰਹੀ ਹੈ ਤੇ ਕਾਫੀ ਬੱਚੇ ਨੇ ਜਿਹੜੇ ਬਿਮਾਰ ਹੋ ਰਹੇ ਨੇ। ਤੇ ਪਰੰਤੂ ਹੁਣ ਦੋ ਭਰਾ ਨੇ ਜਿਹੜੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਘਰ ਦੇ ਨਾਲ ਜੋ ਉਦਯੋਗ ਸਥਾਪਿਤ ਕੀਤਾ ਜਾ ਰਿਹਾ ਹੈ ਇਸ ਨੂੰ ਬੰਦ ਕੀਤਾ ਜਾਵੇ। ਤਾਂ ਉਹਨਾਂ ਦੇ ਘਰ ਦੇ ਨੇੜੇ ਇੱਕ ਗੈਰ ਕਾਨੂੰਨੀ ਉਦਯੋਗ ਹੈ ਜਿਹੜਾ ਸਥਾਪਿਤ ਕੀਤਾ ਗਿਆ। ਤਾਂ ਇਹਨਾਂ ਦੋਵੇਂ ਫੌਜੀ ਭਰਾਵਾਂ ਦਾ ਆਖਣਾ ਹੈ ਕਿ ਉਹਨਾਂ ਦੇ ਘਰ ਦੇ ਨੇੜੇ ਇੱਕ ਗੈਰ ਕਾਨੂੰਨੀ ਉਦਯੋਗ ਸਥਾਪਿਤ ਕੀਤਾ ਗਿਆ ਹੈ, ਜਿਸ ਦੀ ਰਾਖ ਉਹਨਾਂ ਦੇ ਘਰ ਪਹੁੰਚ ਰਹੀ ਹੈ ਤੇ ਉਹਨਾਂ ਦੇ ਬੱਚੇ ਨੇ ਜਿਹੜੇ ਬਿਮਾਰ ਹੋ ਰਹੇ ਨੇ। ਤਾਂ ਇਸ ਨੂੰ ਬੰਦ ਕਰਨ ਦੀ ਅਪੀਲ ਇਹਨਾਂ ਦੋਵੇਂ ਭਰਾਵਾਂ ਵੱਲੋਂ ਕੀਤੀ ਗਈ ਹੈ। ਤਾਂ ਸਿਪਾਹੀ ਭਰਾਵਾਂ ਨੇ ਦੋਸ਼ ਲਗਾਇਆ ਕਿ ਉਹ ਡੇਢ ਸਾਲ ਤੋਂ ਐਸਡੀਐਮ, ਡਿਪਟੀ ਕਮਿਸ਼ਨਰ ਅਤੇ ਪ੍ਰਦੂਸ਼ਣ ਕੰਟਰੋਲ ਬੋਰਡ ਪਟਿਆਲਾ ਅਤੇ ਚੰਡੀਗੜ੍ਹ ਦੇ ਚੱਕਰ ਲਗਾ ਰਹੇ ਨੇ, ਪਰ ਕੋਈ ਵੀ ਉਹਨਾਂ ਦੀ ਫਰਿਆਦ ਨਹੀਂ ਸੁਣ ਰਿਹਾ। ਨਾਲ ਹੀ ਉਹਨਾਂ ਨੇ ਦੋਸ਼ ਲਾਇਆ ਕਿ ਉਹਨਾਂ ਦਾ ਘਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਣਿਆ ਸੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਉਦਯੋਗ ਸਥਾਪਿਤ ਕੀਤਾ ਗਿਆ, ਜਦੋਂ ਕਿ ਰਿਹਾਇਸ਼ੀ ਖੇਤਰ ਦੇ ਵਿੱਚ ਉਦਯੋਗ ਨਹੀਂ ਲਗਾਇਆ ਜਾ ਸਕਦਾ। ਨਾਲ ਹੀ ਉਹਨਾਂ ਆਖਿਆ ਕਿ ਉਹਨਾਂ ਦੇ ਕੋਲ ਉਹ ਸਾਰੇ ਦਸਤਾਵੇਜ਼ ਹਨ ਜੋ ਕਿ ਵੱਖ-ਵੱਖ ਅਧਿਕਾਰੀਆਂ ਨੂੰ ਜਮ੍ਹਾਂ ਵੀ ਕਰਵਾਏ ਗਏ ਨੇ, ਪਰ ਜਦੋਂ ਵੀ ਉਹ ਕਿਸੇ ਵੀ ਅਧਿਕਾਰੀ ਨੂੰ ਫੋਨ ਕਰਦੇ ਨੇ ਤਾਂ ਉਹਨਾਂ ਦੇ ਨੰਬਰ ਕਾਲੀ ਸੂਚੀ ਦੇ ਵਿੱਚ ਪਾ ਦਿੱਤੇ ਜਾਂਦੇ ਨੇ, ਜਿਸ ਕਾਰਨ ਉਹਨਾਂ ਦੋਵੇਂ ਭਰਾਵਾਂ ਦਾ ਕੋਈ ਵੀ ਅਧਿਕਾਰੀ ਫੋਨ ਨਹੀਂ ਚੱਕ ਰਿਹਾ। ਨਾਲ ਹੀ ਇਹਨਾਂ ਦੋਵੇਂ ਭਰਾਵਾਂ ਨੇ ਆਖਿਆ ਕਿ ਦੇਸ਼ ਦੀ ਰੱਖਿਆ ਲਈ ਡਿਊਟੀ ਹੈ ਜਿਹੜੀ ਅਸੀਂ ਸਰਹੱਦਾਂ ਦੇ ਉੱਤੇ ਕਰਦੇ ਹਾਂ, ਪਰ ਜੇਕਰ ਸਾਡੇ ਹੀ ਬੱਚੇ ਸੁਰੱਖਿਅਤ ਨਹੀਂ ਹਨ ਤਾਂ ਫਿਰ ਅਸੀਂ ਕਿਸੇ ਤੋਂ ਕੀ ਉਮੀਦ ਕਰ ਸਕਦੇ ਹਾਂ। ਤਾਂ ਨਾਲ ਹੀ ਇਹਨਾਂ ਦੋਵੇਂ ਭਰਾਵਾਂ ਦਾ ਆਖਣਾ ਹੈ ਕਿ ਜੇਕਰ ਉਹਨਾਂ ਦੀ ਗੱਲ ਨਾ ਸੁਣੀ ਗਈ ਤਾਂ ਉਹ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਤੇ ਬੈਠਣ ਲਈ ਮਜਬੂਰ ਹੋਣਗੇ। ਤਾਂ ਭਾਵੁਕ ਅਪੀਲ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਜੇਕਰ ਉਹਨਾਂ ਦੇ ਦਸਤਾਵੇਜ਼ ਸਹੀ ਹਨ ਤਾਂ ਉਹਨਾਂ ਨਾਲ ਸਹੀ ਵਿਵਹਾਰ ਕੀਤਾ ਜਾਵੇ ਤੇ ਜੇਕਰ ਇੰਡਸਟਰੀ ਗਲਤ ਲੱਗਦੀ ਹੈ ਤਾਂ ਇਸ ਨੂੰ ਤੁਰੰਤ ਬੰਦ ਕਰ ਦਿੱਤਾ ਜਾਵੇ। ਤਾਂ ਇੱਕ ਉਦਯੋਗ ਹੈ ਜਿਹੜਾ ਉਹ ਲਾਇਆ ਜਾ ਰਿਹਾ ਹੈ, ਜਿਸ ਦੀ ਰਾਖ ਤੇ ਸੁਸਰੀ ਹੈ ਜਿਹੜੀ ਇਹਨਾਂ ਘਰਾਂ ਦੇ ਵਿੱਚ ਪਹੁੰਚ ਰਹੀ ਹੈ, ਜਿਸ ਕਰਕੇ ਫੌਜੀ ਭਰਾ ਨੇ ਜਿਹੜੇ ਹੁਣ ਤੰਗ ਪਰੇਸ਼ਾਨ ਹੋ ਚੁੱਕੇ ਨੇ ਤੇ ਇਹਨਾਂ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਸ ਉਦਯੋਗ ਨੂੰ ਬੰਦ ਕਰਵਾਉਣ ਦੀ ਮੰਗ ਨੂੰ ਲੈ ਕੇ ਇਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਭਾਵੁਕ ਅਪੀਲ ਕੀਤੀ ਹੈ ਤੇ ਇਸ ਉਦਯੋਗ ਨੂੰ ਬੰਦ ਕਰਨ ਦੀ ਮੰਗ ਕੀਤੀ ਗਈ ਹੈ, ਕਿਉਂਕਿ ਇਸ ਉਦਯੋਗ ਦੇ ਕਰਕੇ ਜੋ ਉਹਨਾਂ ਦੇ ਘਰ ਨੇ ਉਹਨਾਂ ਨੂੰ ਨੁਕਸਾਨ ਪਹੁੰਚ ਰਿਹਾ, ਉਹਨਾਂ ਦੇ ਬੱਚੇ ਬਿਮਾਰ ਹੋ ਰਹੇ ਨੇ, ਕਿਉਂਕਿ ਉਦਯੋਗ ਦੇ ਵਿੱਚੋਂ ਜੋ ਧੂੰਆਂ ਨਿਕਲਦਾ ਹੈ, ਰਾਖ ਨਿਕਲਦੀ ਹੈ, ਉਹ ਇਲਾਕੇ ਨੂੰ ਪ੍ਰਭਾਵਿਤ ਕਰ ਰਹੀ ਹੈ। ਤਾਂ ਬੱਚੇ ਬਿਮਾਰ ਹੋ ਰਹੇ ਨੇ ਤੇ ਨਾਲ ਹੀ ਹੋਰ ਘਰਾਂ ਨੂੰ ਇਸ ਦਾ ਨੁਕਸਾਨ ਪਹੁੰਚ ਰਿਹਾ। ਤਾਂ ਇਹੀ ਮੰਗ ਲੈ ਕੇ ਇਹਨਾਂ ਦੋਵੇਂ ਭਰਾਵਾਂ ਵੱਲੋਂ ਹੁਣ ਭੁੱਖ ਹੜਤਾਲ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਇਹਨਾਂ ਦੋਵੇਂ ਭਰਾਵਾਂ ਦਾ ਆਖਣਾ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਭੁੱਖ ਹੜਤਾਲ ਤੇ ਬੈਠਣਗੇ। ਤਾਂ ਹੁਣ ਵੇਖਣਾ ਹੋਵੇਗਾ ਕਿ ਇਹਨਾਂ ਦੋਵੇਂ ਫੌਜੀ ਭਰਾਵਾਂ ਦੀ ਫਰਿਆਦ ਪ੍ਰਸ਼ਾਸਨ ਵੱਲੋਂ ਸੁਣੀ ਜਾਂਦੀ ਹੈ ਤਾਂ ਇਸ ਉਦਯੋਗ ਨੂੰ ਬੰਦ ਕਰਵਾਇਆ ਜਾਂਦਾ ਜਾਂ ਇਸ ਦਾ ਫਿਰ ਕੋਈ ਹੋਰ ਠੋਸ ਸਥਾਈ ਹੱਲ ਹੈ ਜਿਹੜਾ ਕੱਢਿਆ ਜਾਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਦੋਸਤੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰ ਫੌਜ ਵਿੱਚ ਬਤੌਰ ਐਸ ਐਸ ਬੀ ਸਸ਼ਸਤਰ ਸੀਮਾ ਬਲ ਚ ਜੌਬ ਕਰਦਾ। ਮੇਰਾ ਬ੍ਰਦਰ ਹੈ, ਇਹ ਆਰਮੀ ਚ ਹੈ, ਇੰਡੀਅਨ ਆਰਮੀ ਚ, ਠੀਕ ਹੈ। ਅਸੀਂ ਦੋ ਭਰਾ ਦੋਨੇ ਫੌਜ ਦੀ ਸੇਵਾ ਕਰ ਰਹੇ ਹਾਂ, ਦੇਸ਼ ਦੀ ਸੇਵਾ ਕਰ ਰਹੇ ਹਾਂ। ਅਸੀਂ ਬੁਢਲਾਡਾ ਸ਼ਹਿਰ 'ਚ ਦੋ ਹਜ਼ਾਰ ਸਤਾਰਾਂ 'ਚ ਵਸਨੀਕੀ ਮਕਾਨ ਬਣਾਏ ਸੀ, ਚੱਕ ਭਾਈ ਕੇ ਰੋਡ, ਡਿਸਟ੍ਰਿਕਟ ਮਾਨਸਾ, ਬੁਢਲਾਡੇ ਨੂੰ, ਪੰਜਾਬ। ਅਸੀਂ ਇੱਥੇ ਸਾਡੇ ਘਰ ਦੇ ਨਾਲ ਇੱਕ ਖਾਲੀ ਖੰਡਰ ਬਿਲਡਿੰਗ ਪਈ ਸੀ। ਉਹਦੀ ਥੋੜੀ ਜਿਹੀ ਹਿਸਟਰੀ ਦੱਸ ਦਿੰਦਾ ਤੁਹਾਨੂੰ ਪ੍ਰੋਪਰ। ਉਹ ਖਾਲੀ ਕਿਸੇ ਨੇ ਉੱਨੀ ਸੌ ਨੜਿਨਵੇਂ ਵਿੱਚ ਕੋਈ ਉਹਦੇ ਵਿੱਚ ਸੈਲਰ ਲਾਇਆ ਸੀ, ਜੋ ਦੋ ਹਜ਼ਾਰ ਚੌਦਾਂ ਤੱਕ ਉਹਦਾ ਪੂਰਾ ਫਲੌਪ ਹੋ ਗਿਆ, ਖਤਮ ਹੋ ਗਿਆ। ਮਤਲਬ ਕਿ ਉਹਨੇ ਮਸ਼ੀਨਾਂ ਸਾਰਾ ਕੁਝ ਵੇਚ ਕੇ ਬੰਦਾ ਅਦਰ ਪਾਰਟੀ ਨੂੰ ਸੇਲ ਕਰਕੇ ਗਿਆ, ਅਸ਼ਟਾਮ ਨਹਿਰੀ ਜ਼ਮੀਨ ਦੇ ਲਗਾ ਕੇ, ਠੀਕ ਹੈ। ਨਹਿਰੀ ਜ਼ਮੀਨ ਦਾ ਮਤਲਬ ਹੁੰਦਾ ਕਿ ਪਲੇਨ ਦਿਖਾ ਕੇ ਉਹ ਬੰਦਾ ਉਹ ਚੀਜ਼ ਨੂੰ ਸੇਲ ਕਰਕੇ ਗਿਆ, ਠੀਕ ਹੈ।
ਤੇ ਜਿਹੜਾ ਉਹ ਬੰਦਾ ਸੀ ਜਿਹੜੇ ਨੇ ਉਹ ਪਲਾਟ ਲਿਆ ਗਾ, ਠੀਕ ਹੈ, ਉਹ ਬੰਦੇ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ ਉਹਦੇ ਵਿੱਚ ਸੈਲਰ ਲਗਾ ਲਿਆ। ਅਸੀਂ ਵੀ ਉਹਦੇ ਨਾਲ ਹੀ ਪਲਾਟ ਲਿਆ ਸੀ, ਜੋ ਕਿ ਸਾਡੇ ਕੋਲ ਰਜਿਸਟਰੀਆਂ ਵਗੈਰਾ ਸਾਡਾ ਸਾਰਾ ਪ੍ਰੂਫ ਉਹਦਾ ਹੈ ਸਾਡੇ ਕੋਲ। ਅਸੀਂ ਦੋ ਹਜ਼ਾਰ ਚੌਦਾਂ ਚ ਅਸੀਂ ਵੀ ਉੱਥੇ ਪਲਾਟ ਲਿਆ ਸੀ ਨਾਲ ਹੀ ਅਸੀਂ, ਲੇਕਿਨ ਸਤਾਰਾਂ ਚ ਮਕਾਨ ਬਣਾਏ ਆ, ਠੀਕ ਹੈ। ਉਹ ਬੰਦੇ ਨੇ ਦੋ ਹਜ਼ਾਰ ਚੌਵੀ ਚ ਆ ਕੇ ਉਹਦੇ ਨਾਲ ਸੈਲਰ ਲਾਇਆ। ਸਾਨੂੰ ਇਹ ਸੈਲਰ ਤੋਂ ਪ੍ਰੋਬਲਮ, ਪੂਰਾ ਡਸਟ, ਸੁਸਰੀ ਆਵਾਜ਼, ਸਾਰਾ ਦਿਨ ਸਾਡੇ ਬੱਚੇ ਸੌ ਨਹੀਂ ਰਹੇ ਰਾਤ ਨੂੰ, ਠੀਕ ਹੈ। ਇੰਨੀ ਕੁ ਪ੍ਰੋਬਲਮ ਆ ਰਹੀ ਹੈ ਕਿ ਮੈਂ ਬਿਆਨ ਨਹੀਂ ਕਰ ਸਕਦਾ। ਅਸੀਂ ਰਾਤ ਨੂੰ ਡਿਊਟੀ ਤੋਂ ਆਨੇ ਆ, ਡਿਊਟੀ ਤੋਂ ਆ ਕੇ ਇੰਨਾ ਕੁ ਮਤਲਬ ਕਿ ਸਾਡੇ ਬੱਚੇ, ਅਸੀਂ ਪੂਰਾ ਦਿਨ ਬੰਦਾ ਥੱਕ ਕੇ ਆਉਂਦਾ, ਸਾਡੇ ਬੱਚੇ ਰੋ ਕੇ ਫੋਨ ਕਰਦੇ ਆ ਕਿ ਪਾਪਾ ਸਾਨੂੰ ਨੀਂਦ ਨਹੀਂ ਆ ਰਹੀ, ਅਸੀਂ ਕੀ ਕਰੀਏ। ਮੈਂ ਇਹ ਗੱਲ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਅਸੀਂ ਦੇਸ਼ ਦੀ ਸੇਵਾ ਕਰਦੇ ਹਾਂ, ਠੀਕ ਹੈ, ਤੁਹਾਡੇ ਖਾਤਰ ਅਸੀਂ ਦਿਨ ਰਾਤ ਖੜਦੇ ਹਾਂ ਬਾਰਡਰਾਂ ਤੇ। ਜੇ ਸਾਡਾ ਪਰਿਵਾਰ ਇੱਥੇ ਸੁਖੀ ਨਹੀਂ ਤੇ ਤੁਸੀਂ ਆਪ ਦੱਸੋ ਵੀ ਅਸੀਂ ਕਿੱਦਾਂ ਡਿਊਟੀ ਕਰਾਂਗੇ ਉੱਥੇ, ਠੀਕ ਹੈ। ਸਾਨੂੰ ਬਹੁਤ ਮੰਦੇ, ਮੈਂ ਵੀਡੀਓ ਵਾਇਰਲ ਕਰੀ ਸੀ ਇੱਕ, ਬਹੁਤ ਬੰਦੇ ਕਹਿੰਦੇ ਕਿ ਰਾਈਫਲ ਚੱਕ ਕੇ ਇਹਨਾਂ ਦਾ ਸਫਾਇਆ ਕਰ ਦਿਓ, ਠੀਕ ਹੈ। ਹਾਂ, ਸਫਾਇਆ ਕਰ ਦਾਂਗੇ, ਕੋਈ ਚੱਕਰ ਨਹੀਂ ਹੈ, ਪਰ ਇਹਦੇ ਵਿੱਚ ਉਹਨਾਂ ਦੇ ਬੱਚਿਆਂ ਦਾ, ਠੀਕ ਹੈ, ਅਸੀਂ ਕਾਨੂੰਨੀ ਕਾਰਵਾਈ ਦੇ ਥਰੂ ਕਰਨਾ ਚਾਹੁੰਦੇ ਹਾਂ ਸਾਰਾ ਕੁਝ, ਕਿ ਅਸੀਂ ਨਹੀਂ ਕਹਿੰਦੇ ਵੀ ਅਸੀਂ ਕਾਨੂੰਨ ਹੱਥ ਚ ਲਈਏ, ਠੀਕ ਹੈ। ਤੇ ਮੈਂ ਰਿਕੁਐਸਟ ਕਰਦਾ ਡੀ ਆਪਣੇ ਐਸਡੀਐਮ ਸਾਹਿਬ ਬੁਢਲਾਡਾ, ਜਿਨ੍ਹਾਂ ਨੇ ਮੇਰਾ ਨੰਬਰ ਬਲੌਕ ਲਿਸਟ 'ਚ ਪਾਇਆ ਹੋਇਆ, ਜੇ ਮੈਂ ਉਹਨਾਂ ਨੂੰ ਫੋਨ ਕਰਦਾ ਤੇ ਨੰਬਰ ਮੇਰਾ ਬਲੌਕ ਲਿਸਟ 'ਚ ਕਰ ਰੱਖਿਆ ਹੈਗਾ, ਠੀਕ ਹੈ। ਉਹਨਾਂ ਲਈ ਮੇਰਾ ਡੇਢ ਸਾਲ ਹੋ ਗਿਆ ਕੇਸ ਲੜਦੇ ਨੂੰ, ਤੁਸੀਂ ਸੁਣ ਸਕਦੇ ਹੋ। ਮੈਂ ਕਾਲ ਕਰਦਾ ਹੁਣੀ ਐਸਡੀਐਮ ਸਾਹਿਬ ਬੁਢਲਾਡਾ।
आपके द्वारा डायल किया गया नंबर अभी व्यस्त है, कृपया कुछ समय पश्चात प्रयास करें। The number you have dialed.
S D M Sahib Budhlada, D C ਸਾਹਿਬ ਜੋ ਡੇਢ ਸਾਲ ਪਹਿਲਾਂ ਐਸਐਸਪੀ ਨਾਨਕ ਸਾਹਿਬ ਦੇ ਟਾਈਮ ਸੀ, ਉਹਨਾਂ ਨੂੰ ਮਿਲ ਕੇ ਜਾ ਚੁੱਕੇ, ਜੇ ਮੌਜੂਦਾ ਡੀਐਸਪੀ ਸਾਹਿਬ ਨੇ ਉਹਨਾਂ ਨੂੰ ਵੀ ਮਿਲ ਕੇ ਜਾ ਚੁੱਕੇ ਆ, ਠੀਕ ਹੈ। ਮੈਂ ਐਸਡੀਐਮ ਸਾਹਿਬ ਦਾ ਜਵਾਬ ਕੀ ਹੈ ਕਿ ਉੱਨੀ ਸੌ ਨੜਿਨਵੇਂ ਤੋਂ ਚੱਲ ਰਿਹਾ ਇਹਦਾ ਬਿਜਲੀ ਕਨੈਕਸ਼ਨ, ਜਿਹੜਾ ਡਾਕੂਮੈਂਟ ਸਾਡੇ ਕੋਲ ਹੈ ਆਰਟੀਆਈ ਥਰੂ ਅਸੀਂ ਕਢਵਾਇਆਗਾ, ਦੋ ਹਜ਼ਾਰ ਚੌਦਾਂ ਚੋਂ ਕਲੋਜ਼ ਹੋ ਗਿਆ ਬਿਜਲੀ ਕਨੈਕਸ਼ਨ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਐਸਡੀਐਮ ਸਾਹਿਬ ਨੂੰ ਕਿ ਬਿਜਲੀ ਤੋਂ ਬਿਨਾਂ ਕੋਈ ਵੀ ਇੰਡਸਟਰੀ ਚੱਲ ਸਕਦੀ ਹੈ? ਜਦੋਂ ਜਿਹੜੇ ਚੀਜ਼ 'ਚ ਬਿਜਲੀ ਹੈ ਹੀ ਨਹੀਂ, ਮੀਟਰ ਦੇ ਪੂਰਾ ਰਿਪੋਰਟ ਦੱਸ ਰਹੀ ਹੈ ਕਿ ਉਹਦੇ ਵਿੱਚ ਮੀਟਰ ਹੀ ਨਹੀਂ ਹੈਗਾ, ਤਾਂ ਫਿਰ ਸੈਲਰ ਕਿਵੇਂ ਪੁਰਾਣਾ ਕਿਵੇਂ ਕਹਿ ਸਕਦੇ ਹੋ ਕਿ ਸਤਾਰਾਂ ਤੋਂ ਪਹਿਲਾਂ ਚੱਲਦਾ ਆ ਰਿਹਾ ਉਹ, ਠੀਕ ਹੈ, ਇਹ ਕੰਟੀਨਿਊ ਚੱਲ ਰਿਹਾ। ਫਿਰ ਨੰਬਰ ਦੋ, ਉਹਦੀ ਰਜਿਸਟਰੀ ਹੋ ਚੁੱਕੀ ਹੈ, ਜਿਹੜੀਆਂ ਉਹਦੇ ਵਿੱਚ ਮਸ਼ੀਨਾਂ ਲੱਗੀਆਂ ਨੇ ਉਹ ਮਸ਼ੀਨਾਂ ਦੇ ਬਿੱਲ, ਜੀਐਸਟੀ ਬਿੱਲ ਪ੍ਰੋਪਰ ਉਹ ਮੇਰੇ ਕੋਲ ਨੇ। ਡਾਕੂਮੈਂਟ ਤੁਹਾਨੂੰ ਮਾੜਾ ਥੋੜਾ ਸ਼ੋ ਸ਼ੋ ਕਰ ਦਿੰਦਾ, ਟੋਟਲ ਡਾਕੂਮੈਂਟ ਹੈ ਜਿਹੜੇ ਮੇਰੇ ਕੋਲ।
ਇਹ ਰਜਿਸਟਰੀ,
ਇਹ ਰਜਿਸਟਰੀਆਂ ਟੋਟਲ, ਇਹ ਬਿਜਲੀ ਦਾ ਬਿੱਲ ਜਿਹੜਾ ਰਿਕਾਰਡ ਆ ਉਹਦਾ ਮਸ਼ੀਨ,
ਇਹ ਬਿਜਲੀ ਦਾ ਮੀਟਰ ਦਾ ਰਿਕਾਰਡ, ਆ ਮਸ਼ੀਨਰੀ ਦੇ ਜੋ ਮਸ਼ੀਨਰੀ ਲੱਗੀ ਹੈ ਨਈ ਵਾਲੀ, ਉਹਦਾ ਰਿਕਾਰਡ।
ਠੀਕ ਹੈ।
ਇਹ 'ਚ ਇੱਕ ਹੋਰ ਦੱਸ ਦਿੰਦਾ, ਪ੍ਰਦੂਸ਼ਣ ਬੋਰਡ ਨੇ ਡੇਢ ਸਾਲ ਬਾਅਦ ਇਹਨੂੰ ਬੰਦ ਕੀਤਾ। ਬੰਦ ਕਰਨ ਤੋਂ ਬਾਅਦ ਤਿੰਨ ਮਹੀਨਿਆਂ ਦੇ ਟਾਈਮ 'ਚ ਉਹ ਬੰਦੇ ਦੁਬਾਰਾ ਪ੍ਰਦੂਸ਼ਣ ਬੋਰਡ ਇੱਕ ਵਾਰ ਕੋਈ ਵੀ ਚੀਜ਼ ਵਿਜ਼ਿਟ ਕਰਕੇ ਗਿਆ ਪ੍ਰਦੂਸ਼ਣ ਬੋਰਡ, ਉਹਨੂੰ ਕਿਹਾ ਅਨਲੀਗਲ ਹੈ। ਜਦੋਂ ਆਪਾਂ ਅਨਲੀਗਲ 'ਚ ਕੋਈ ਚੀਜ਼ ਸਾਬਤ ਕਰਤੇ ਡਾਕੂਮੈਂਟ 'ਚ ਕਿ ਅਨਲੀਗਲ ਹੈ ਤੇ ਉਹਨੂੰ ਰੱਦ ਕਰਤਾ। ਰੱਦ ਕਰਨ ਤੋਂ ਬਾਅਦ ਤਿੰਨ ਮਹੀਨਿਆਂ ਬਾਅਦ ਆਫੀਸਰਾਂ ਨੇ ਪੈਸੇ ਖਾ ਕੇ ਉਹ ਚੀਜ਼ ਨੂੰ ਦੁਬਾਰਾ ਫਿਰ ਚਲਾ ਦਿੱਤਾ। ਤਿੰਨ ਮਹੀਨੇ ਬੰਦ ਰਿਹਾ, ਉਹ ਪੂਰਾ ਮਤਲਬ ਕਿ ਲੈ ਗਏ ਸੀ ਆਪਣਾ ਸਮਾਨ ਚੁੱਕ ਕੇ, ਤਿੰਨ ਮਹੀਨਿਆਂ ਬਾਅਦ ਫਿਰ ਲਗਾ ਲਈ। ਤੇ ਉਹ ਜੋ ਬੰਦਾ ਜਿਹਦਾ ਸੈਲਰ ਹੈ, ਉਹ ਬੰਦਾ ਇੱਕ ਗੱਲ ਕਹਿੰਦਾ, ਤੁਸੀਂ ਤੁਹਾਡੇ ਲਵੇ ਕਹਿੰਦਾ ਫੌਜ ਹੈ, ਮੇਰੇ ਲਵੇ ਪੈਸਾ ਹੈ, ਕਿਉਂਕਿ ਉਹਦੇ ਦੋ ਤਿੰਨ ਪ੍ਰਾਈਵੇਟ ਸਕੂਲ ਚੱਲਦੇ ਆ, ਠੀਕ ਹੈ, ਦੋ ਤਿੰਨ ਪੈਟਰੋਲ ਪੰਪ ਹੈ ਬੁਢਲਾਡੇ 'ਚ, ਉਹ ਬੰਦੇ ਦਾ ਪੂਰਾ ਨਾਮ ਹੈ, ਠੀਕ ਹੈ, ਪੂਰਾ ਉੱਪਰ ਤੱਕ ਵੀ। ਮੈਂ ਮੈਨੂੰ ਲੱਗਦਾ ਕਿ ਸਰਕਾਰਾਂ ਤੱਕ ਵੀ ਉਹਦਾ ਨਾਮ ਹੋਣਾ, ਜਿਹੜੀਆਂ ਮੌਜੂਦਾ ਸਰਕਾਰਾਂ ਨੇ ਕੋਈ ਉਹ ਕਾਫੀ ਮਤਲਬ ਕਿ ਇਹ ਚੀਜ਼ ਦਾ ਸਾਨੂੰ ਹਰੇਕ ਬੰਦੇ ਤੋਂ ਪਤਾ ਲੱਗਦਾ ਕਿ ਉਹ ਬੰਦਾ ਥੋੜਾ ਯਾਰ ਅਮੀਰ ਬੰਦਾ ਹੈ। ਪਰ ਮੈਂ ਦੇਸ਼ ਦਾ ਸੈਨਿਕ ਹੋਣ ਦੇ ਨਾਤੇ ਮੈਨੂੰ ਪਤਾ ਹੈ ਮੇਰੇ ਜਿਹੜੇ ਆਪਣੇ ਲੋਕ ਨੇ ਮੇਰੇ ਨਾਲ ਖੜਨਗੇ। ਜਿਸ ਜੋ ਅਸੀਂ ਨੀਚੇ ਲੈਵਲ ਤੋਂ ਉੱਠੇ ਹੋਏ ਬੰਦੇ ਹਾਂ, ਠੀਕ ਹੈ, ਇੱਕ ਗਰੀਬ ਦਾ ਪੁੱਤ ਹੀ ਫੌਜ 'ਚ ਜਾਂਦਾ, ਕੋਈ ਅਮੀਰ ਫੌਜੀ ਨਹੀਂ ਬਣਦਾ, ਸਾਡੇ ਵਰਗੇ ਫੌਜੀ ਬਣਦੇ ਆ। ਤੇ ਅਸੀਂ ਦੁਖੀ ਹਾਂ ਤੇ ਮੈਂ ਮੈਨੂੰ ਲੱਗਦਾ ਵੀ ਸਾਰੇ ਦੁਖੀ ਹੋਣਗੇ ਸਾਡੇ ਕਰਕੇ। ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਨੂੰ ਸੱਚ ਦੀ ਲੜਾਈ ਲੜੀ ਜਾਵੇ। ਅਸੀਂ ਇਹ ਨਹੀਂ ਚਾਹੁੰਦੇ ਵੀ ਸਾਡੇ ਦਾ ਕੋਈ ਵਰਦੀ ਦਾ ਸਾਨੂੰ ਦੇਖ ਕੇ ਸਾਡੇ ਤੇ ਤਰਸ ਕਰੋ। ਹਾਂ, ਜੇ ਤੇ ਸਾਡੇ ਲਵੇ ਡਾਕੂਮੈਂਟ ਨੇ, ਕਾਗਜ਼ ਨੇ ਸਾਡੇ ਲਵੇ, ਉਹਨਾਂ ਦੇ ਆਧਾਰ ਤੇ ਲੜਿਆ ਜਾਵੇ। ਹਾਂ, ਉਹ ਬੰਦਿਆਂ ਨੂੰ ਜ਼ਰੂਰ ਸੈਲਰ ਮਾਲਕਾਂ ਨੂੰ ਪੁੱਛਿਆ ਜਾਵੇ ਵੀ ਉਹ ਸੱਚੇ ਨੇ, ਵੀ ਉਹਨਾਂ ਨੇ ਸੈਲਰ ਲਾਇਆ ਕਦੋਂ, ਮਸ਼ੀਨਾਂ ਆਈਆਂ ਕਦੋਂ, ਠੀਕ ਹੈ। ਉਹਨਾਂ ਦੇ ਜੋ ਕੰਮ ਕਰਨ ਵਾਲੇ ਨੇ, ਜੋ ਉੱਥੇ ਕੰਮ ਕਰਦੇ ਨੇ, ਉਹਨਾਂ ਦਾ ਕੋਈ ਤਾਂ ਬੰਦਾ ਪੁਰਾਣਾ ਹੋ ਨਾ, ਜੇ ਕੰਟੀਨਿਊ ਚੱਲਦਾ ਆ ਰਿਹਾ ਉਹਨਾਂ 'ਚ ਉਹ ਜਿਹਾ ਕੋਈ ਬੰਦਾ ਤਾਂ ਹੋਊਗਾ ਉਹਨਾਂ ਦਾ ਵਿਟਨੈਸ 'ਚ ਕਿ ਮੈਂ ਲਗਾਤਾਰ ਕੰਮ ਕਰਦਾ ਆ ਰਿਹਾ, ਠੀਕ ਹੈ। ਉਹਨਾਂ ਨੇ ਜੇ ਮੈਂ ਪੰਜਾਬ ਸਰਕਾਰ ਤੋਂ, ਭਗਵੰਤ ਮਾਨ ਸਾਹਿਬ ਤੋਂ ਇਹੀ ਮੰਗ ਕਰਦਾ, ਮੈਨੂੰ ਉਮੀਦ ਹੈ ਭਗਵੰਤ ਸਾਹਿਬ ਮਾਨ ਸਾਹਿਬ ਤੇ ਕਿ ਤੁਸੀਂ ਜ਼ਰੂਰ ਸਾਡੀ ਹੈਲਪ ਕਰੋਗੇ।
ਕੀ ਮੰਗ ਕਰਦੇ ਹੋ ਹੁਣ ਪੰਜਾਬ ਸਰਕਾਰ?
ਮੈਂ ਇਹੀ ਮੰਗ ਕਰਦਾ ਕਿ ਇਸ ਨੂੰ ਬੰਦ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ ਤਾਂ ਤਾਂ ਜੋ ਸਾਡਾ ਪਰਿਵਾਰ ਸੁਖੀ ਸ਼ਾਂਤੀ ਵਸ ਕੇ ਅਸੀਂ ਦੇਸ਼ ਦੀ ਸੇਵਾ ਕਰ ਸਕੀਏ।
ਸਰ, ਮੈਂ ਔਨ ਡਿਊਟੀ ਹੁੰਦੇ ਹੋਏ ਕੱਲ੍ਹ ਹੀ ਲੀਵ ਰਿਕੁਐਸਟ ਭਰੀ, ਐਮਰਜੈਂਸੀ ਛੁੱਟੀ ਲੈ ਕੇ ਆਇਆ, ਕਿਉਂਕਿ ਮੈਡਮ ਦਾ ਫੋਨ ਆਇਆ, ਕਿਉਂਕਿ ਪੰਜ ਸੱਤ ਦਿਨਾਂ ਬਾਅਦ ਬੱਚਾ ਤੇ ਗੁੜੀਆ ਦੋਨੇ ਹੀ ਬਿਮਾਰ ਰਹਿੰਦੇ ਆ। ਉਹ ਸਿਰਫ ਵਜ੍ਹਾ ਹੈ ਰਾਈਸ ਮਿਲ, ਕਿਉਂਕਿ ਉੱਥੇ ਪਹਿਲਾਂ ਕੁਝ ਹੈ ਨਹੀਂ ਸੀ। ਅਸੀਂ ਸਤਾਰਾਂ ਚ ਮਕਾਨ ਬਣਾਏ ਸੀ, ਉਸ ਟਾਈਮ ਉੱਥੇ ਕੋਈ ਵੀ ਇੰਡਸਟਰੀ ਮੌਜੂਦ ਨਹੀਂ ਸੀ। ਜੋ ਪਹਿਲਾਂ ਕੁਝ ਵੀ ਸੀ, ਉਦੋਂ ਬਾਅਦ ਜੋ ਸੀ ਉਹ ਜਿਸ ਬੰਦੇ ਦਾ ਸੀ ਉਸਨੇ ਸੇਲ ਕਰ ਚੁੱਕਿਆ ਉਹ ਦੋ ਹਜ਼ਾਰ ਚੌਦਾਂ ਚ। ਜਿਸ ਬੰਦੇ ਨੇ ਹੁਣ ਉਹ ਜ਼ਮੀਨ ਖਰੀਦੀ ਹੈ ਪਲੇਨ ਰੈਸੀਡੈਂਸ਼ੀਅਲ ਏਰੀਆ ਵਿੱਚ, ਉਸਨੇ ਰਾਈਸ ਮਿਲ ਖੋਲ ਦਿੱਤਾ ਹੈ। ਤੇਈ ਚ ਜਾ ਕੇ ਉਹ ਰਾਈਸ ਮਿਲ ਖੋਲਿਆ ਹੈ, ਚੌਵੀ ਚ ਜਾ ਕੇ ਉਹਨਾਂ ਨੇ ਸਟਾਰਟ ਕੀਤਾ। ਜਦੋਂ ਦਾ ਚੌਵੀ ਚ ਸਟਾਰਟ ਹੋਇਆ, ਉਸ ਟਾਈਮ ਦਾ ਅਸੀਂ ਐਸਡੀਐਮ, ਡੀਸੀ ਸਾਹਿਬ, ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਹਰੇਕ ਅਫਸਰ ਨੂੰ, R O, S D O, R O XEN, S C madam, S S C, ਸੈਕਟਰੀ ਸਾਹਿਬ, ਸਭ ਨੂੰ ਜਾ ਕੇ by hand face to face ਮਿਲ ਵੀ ਚੁੱਕੇ ਹਾਂ। ਹਰੇਕ ਇਹੀ ਕਹਿੰਦਾ ਵੀ ਸਰ, ਤੁਹਾਡੀ ਕਾਰਵਾਈ ਚੱਲ ਰਹੀ ਹੈ। ਘੱਟੋ ਘੱਟ ਸਰ ਸਾਡੇ ਸ਼ਿਕਾਇਤ ਨੂੰ ਡੇਢ ਤੋਂ ਦੋ ਸਾਲ ਹੋ ਗਏ ਹੈ, ਅੱਜ ਤੱਕ ਉਹਦਾ ਅੱਜ ਤੱਕ ਕੋਈ ਵੀ ਨਾ ਤਾਂ ਰਿਪਲਾਈ, ਨਾ ਹੀ ਮਿਲ ਨੂੰ ਸਟਾਪ ਕਰਨ ਦੇ ਆਦੇਸ਼ ਦਿੱਤੇ ਗਏ, ਜਦ ਕਿ ਅਸੀਂ ਹਰੇਕ ਪ੍ਰੂਫ ਵੀ ਉਹਦਾ ਅਸੀਂ ਰਜਿਸਟਰੀ ਤਹਿਸੀਲਦਾਰ ਤੋਂ ਕਢਵਾ ਕੇ ਅਸੀਂ ਰਜਿਸਟਰੀ ਉਹਦੀ ਪੇਸ਼ ਕਰ ਚੁੱਕੇ ਹਾਂ, ਮਸ਼ੀਨਾਂ ਦੇ ਬਿੱਲ ਪੇਸ਼ ਕਰ ਚੁੱਕੇ ਹਾਂ, ਬਿਜਲੀ ਦਾ ਕਨੈਕਸ਼ਨ ਪੰਜਾਬ ਬੋਰਡ ਬਿਜਲੀ ਬੋਰਡ ਦੀ ਰਿਪੋਰਟ ਜਿਸ ਦੇ ਮੁਤਾਬਕ ਉਹ ਦੋ ਹਜ਼ਾਰ ਚੌਦਾਂ 'ਚ ਕਨੈਕਸ਼ਨ ਕੱਟ ਹੋ ਚੁੱਕਿਆ ਹੈ, ਤੇਈ 'ਚ ਇਹਨਾਂ ਨੇ ਅਪਲਾਈ ਕਰਿਆ, ਚੌਵੀ 'ਚ ਸਟਾਰਟ ਹੋਇਆ, ਉਹ ਵੀ ਅਸੀਂ ਪੇਸ਼ ਕਰ ਚੁੱਕੇ ਹਾਂ। ਅੱਜ ਤੱਕ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ ਕਿ ਅਸੀਂ ਸਤਾਰਾਂ 'ਚ ਮਕਾਨ ਬਣਾਇਆ ਹੈ। ਅਗਰ ਅਸੀਂ ਕੋਈ ਇੰਨੀ ਸਾਨੂੰ ਪ੍ਰੋਬਲਮ ਪਹਿਲਾਂ, ਇਹ ਪਹਿਲਾਂ ਫੈਕਟਰੀ ਹੁੰਦੀ ਤਾਂ ਅਸੀਂ ਪਹਿਲਾਂ ਵੀ ਪ੍ਰੋਬਲਮ ਕ੍ਰੀਏਟ ਕਰ ਸਕਦੇ ਸੀ। ਚੌਵੀ 'ਚ ਹੀ ਕਿਉਂ, ਅਸੀਂ ਤੇਈ 'ਚ ਹੀ ਕਿਉਂ ਪ੍ਰੋਬਲਮ ਕ੍ਰੀਏਟ ਕਰੀ? ਕਿਉਂਕਿ ਉਸ ਟਾਈਮ ਇਹਨਾਂ ਨੇ ਸਟਾਰਟ ਕੀਤਾ ਸੀ। ਪਰ ਅੱਜ ਤੱਕ ਕੋਈ ਸੁਣਵਾਈ ਨਹੀਂ। ਸਾਡੇ ਬੱਚੇ, ਸਾਡੀ ਮਦਰ ਹੈ, ਬਜ਼ੁਰਗ ਮਾਤਾ ਜੀ ਹੈ, ਉਹਨਾਂ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਹੈ। ਉਹ ਬਿਸਤਰ ਤੇ ਪਈ ਪਈ ਫੋਨ ਕਰਦੀ ਹੈ, ਪੁੱਤ ਮੈਨੂੰ ਸਾਹ ਹੋ ਗਿਆ, ਇਹਨੂੰ ਬੰਦ ਕਰਾ ਦਿਓ। ਜਾ ਜਾ ਕੇ ਅਸੀਂ ਬੰਦ ਕਰਾਉਣ ਤੱਕ ਵੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਕੋਈ ਵੀ ਸੁਣਦਾ ਨਹੀਂ ਸਾਡੀ। ਐਸਡੀਐਮ ਸਾਹਿਬ ਨੂੰ ਫੋਨ ਕਰਦੇ ਹਾਂ, ਉਹਨਾਂ ਨੇ ਰਿਜੈਕਟ ਲਿਸਟ 'ਚ ਨੰਬਰ ਪਾ ਰੱਖਿਆ ਹੈ। ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਮਹਿਕਮੇ ਵਾਲੇ ਅਫਸਰਾਂ ਨੂੰ ਫੋਨ ਕਰਦੇ ਹਾਂ, ਉਹ ਵੀ ਸਾਡੇ ਨੰਬਰ ਚੱਕਦੇ ਨਹੀਂ, ਕਈ ਵਾਰ ਤਾਂ ਚੱਕਦੇ ਨਹੀਂ। ਅਗਰ ਚੱਕਦੇ ਆ ਤਾਂ ਹਰੇ ਇਹ ਕਹਿੰਦੇ ਆ ਵੀ ਰਿਪੋਰਟ ਤੁਹਾਡੀ ਪਟਿਆਲਾ ਤੋਂ ਆਣੀ ਹੈ। ਇੱਕ ਅਨਲੀਗਲ ਫੈਕਟਰੀ ਨੂੰ ਬੰਦ ਕਰਾਉਣ ਲਈ ਡੇਢ ਤੋਂ ਦੋ ਸਾਲ ਦਾ ਸਮਾਂ ਲੱਗ ਰਿਹਾ ਹੈ, ਜਿਸ ਦੇ ਅਸੀਂ ਪੁਖਤਾ ਸਬੂਤ ਵੀ ਪੇਸ਼ ਕਰ ਚੁੱਕੇ ਹਾਂ, ਹਰੇਕ ਜਗ੍ਹਾ ਤੇ ਜਾ ਕੇ ਦੇ ਚੁੱਕੇ ਹਾਂ। ਪਰ ਉਹ ਜਿਨ੍ਹਾਂ ਦੀ ਉਹ ਫੈਕਟਰੀ ਜਿਨ੍ਹਾਂ ਲਾਈ ਹੈ, ਨਵੇਂ ਸਿਰੇ ਤੋਂ ਸਟਾਰਟ ਕਰੀ ਹੈ, ਉਹ ਥੋੜਾ ਜਿਹਾ ਕੁਝ ਜ਼ਿਆਦਾ ਅਮੀਰ ਬੰਦੇ ਹੈ। ਇਸ ਵਜ੍ਹਾ ਕਰਕੇ ਉਹ ਨੀਚੇ ਲੈਵਲ ਜਾਂ ਉੱਪਰ ਲੈਵਲ ਤੱਕ ਜਿਸ ਜੋ ਵੀ ਹੈ ਪੈਸਾ ਦੇ ਕੇ ਉਹਨਾਂ ਦਾ ਮੂੰਹ ਬੰਦ ਕਰ ਦਿੰਦੇ ਆ, ਉਹਨਾਂ ਨੂੰ ਇਹ ਅਨੁਮਤੀ ਦੋ ਚਾਰ ਮਹੀਨੇ ਚਲਾਉਣ ਲਈ ਦੇ ਦਿੰਦੇ ਆ। ਅੱਜ ਦੇ ਅੱਜ ਦੇ ਟਾਈਮ ਤੇ ਵੀ ਉਹ ਫੈਕਟਰੀ ਚੱਲ ਰਹੀ ਹੈ, ਜਿਸ ਦੀ ਡਸਟ, ਸੁਸਰੀ, ਬੂਰਾ, ਜੋ ਕਿ ਸਾਡੇ ਘਰ ਵਿੱਚ ਜਿਸ ਦੀ ਵੀਡੀਓ ਅਸੀਂ ਦਿਖਾ ਰਹੇ ਹਾਂ, ਇਹ ਉਸ ਦੀ ਵੀਡੀਓ ਹੈ। ਸਾਡੇ ਉਸ ਦੇ ਮੈंने ਇਸ ਦੇ ਡਾਕੂਮੈਂਟ ਕੰਪਲੀਟ, ਆਪਣੇ ਡਾਕੂਮੈਂਟ ਵੀ ਮੈਂ ਸ਼ੋਅ ਕਰ ਚੁੱਕਿਆ, ਪਰ ਸਾਡੀ ਜਲਦੀ ਤੋਂ ਜਲਦੀ ਸੁਣਵਾਈ ਕੀਤੀ ਜਾਵੇ। ਭਗਵੰਤ ਮਾਨ ਸਰਕਾਰ ਨੂੰ ਮੈਂ ਬੇਨਤੀ ਕਰਦਾ, ਮੈਂ ਐਜ ਏ ਸਰਵਿਸ ਕਰ ਹੋਣ ਦੇ ਬਾਵਜੂਦ ਮੈਂ ਛੁੱਟੀ ਆਇਆ, ਇਸੇ ਵਜ੍ਹਾ ਕਰਕੇ ਆਇਆ ਕਿਉਂਕਿ ਮੇਰੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਅਸੀਂ ਕੁਝ ਵੀ ਕਦਮ ਚੁੱਕ ਸਕਦੇ ਹਾਂ ਇਸ ਨੂੰ ਵੀ ਸਾਡੀ ਸੁਣਵਾਈ ਜਲਦੀ ਤੋਂ ਜਲਦੀ ਉਹਨੂੰ ਬੰਦ ਕਰਵਾਇਆ ਜਾਵੇ, ਇਹੀ ਰਿਕੁਐਸਟ ਕਰਦੇ ਹਾਂ।